ਅੱਜ ਅੱਜ ਜਿਹੜਾ ਇਹ ਨਾਲਾ ਨਿਵਾਸੀਆਂ ਲਈ ਬੜਾ ਇਤਿਹਾਸਕ ਦੇਦਿਆਂ ਕਿ ਪਿਛਲੇ 68 ਸਾਲ 68 ਦੇ ਵਿੱਚ ਪਿਛਲੇ 55 ਸਾਲਾਂ ਚ ਬੜਿਆ ਜਿਹੜਾ ਬਿਜਲੀ ਘਰ ਅੱਜ ਵੱਡਾ ਬਿਜਲੀ ਘਰ ਮਾਜੋਬ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸਾਡੇ ਮਾਜੋਬ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਜਿੱਦੇ ਬਲਜੜਾ ਓਗਵਾਇ ਦੇ ਵਿੱਚ ਅੱਜ ਬਹੁਤ ਵੱਡਾ ਨਾਲਾ ਨਿਵਾਸੀਆਂ ਨੂੰ ਤੋਹਫਾ ਮਿਲਿਆ ਮੈਂ सीएम साहब ਦਾ ਵੀ ईटीओ साहब ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡਾ ਬਾਰਡਰ ਦਾ ਏਰੀਆ ਸੀਗਾ ਸਾਡੇ ਨਾਲ ਕੋਈ ਬੰਦਾ ਆ ਕੇ ਇੰਡਸਟਰੀ ਲਾਉਂਦਾ ਸੀਗਾ ਨਾ ਕੋਈ ਨਵਾਂ ਸਕੂਲ ਕਾਲਜ ਬਣਦਾ ਸੀ ਵੀ ਇੱਥੇ ਬਿਜਲੀ ਦੀ ਬੜੀ ਪ੍ਰੋਬਲਮ ਹੈ ਕੋਈ ਸ਼ੈਲਤ ਵੀ ਨਹੀਂ ਹੈ ਤੁਸੀਂ ਰਾਹਨ ਹੋਗੇ ਉਹਦੇ ਹੀ ਨਾਲੇ ਦੇ ਵਿੱਚ ਇੱਕ ਸ਼ੈਲੋ ਵੀ ਹੈਗਾ ਸਾਡੇ ਕੋਲ ਸਿਰਫ ਇੱਕ ਸ਼ੂਗਰ ਮੇਲਿਆ ਕੱਲੀ ਕਿਉਂਕਿ ਸਾਡੇ ਕੋਲ ਬੁਨਿਆਦੀ ਢਾਂਚਾ ਨਹੀਂ ਹੈਗਾ ਸੋ ਹੁਣ ਸਾਡਾ ਧਿਆਨ ਮੇਰਾ ਇਸ ਗੱਲ ਤੇ ਆ ਕਿ ਜਿਹੜਾ ਬੁਨਿਆਦੀ ਢਾਂਚਾ ਛੜਕਾਂ ਬਿਜਲੀ ਇਹਨੂੰ ਠੀਕ ਕਰਕੇ ਤੇ ਅਜ ਨਾਲੇ ਦੇ ਵਿੱਚ ਆਪਾਂ ਜਿਹੜੀ ਸਮਾਲ ਇੰਡਸਟਰੀ ਆ ਉਹ ਸੀਐਮ ਸਾਹਿਬ ਨੂੰ ਕਹਿ ਕੇ ਲੈ ਕੇ ਆਵਾਂਗੇ ਕਾਫੀ ਲੋਕਾਂ ਨੇ ਹਾਂ ਵੀ ਕੀਤੀ ਐ ਜਦੋਂ ਸਾਡਾ ਇਹ ਬਿਜਲੀ ਵਾਲਾ ਕੰਮ ਕੰਪਲੀਟ ਹੋ ਗਿਆ ਫਿਰ ਅਸੀਂ ਅਜ ਨਾਲੇ ਦੇ ਵਿੱਚ ਇੰਡਸਟਰੀ ਵੀ ਲੈ ਕੇ ਆਵਾਂਗੇ ਕਿੰਨਾ ਫਾਇਦਾ ਹੋਣ ਜਾ ਰਿਹਾ ਜੀ ਤੁਹਾਡੇ ਹਲਕੇ ਵਿੱਚ ਬਹੁਤ ਫਾਇਦਾ ਹੋਊਗਾ ਦੇਖੋ ਮੈਂ ਤੇ ਤੁਹਾਨੂੰ ਅੱਗੇ ਬੋਲਦੇ ਆਂ ਦੱਸਿਆ ਕਿ ਇੱਥੇ ਕੱਟ ਹੀ ਲੱਗੇ ਰਹਿੰਦੇ ਸੀਗੇ ਹੁਣ ਬਦਲ ਕੱਟਾਂ ਦਾ ਕੰਮ ਵੀ ਨਿਬੜ ਗਿਆ ਸਾਡੇ ਜਿਹੜੇ ਚੱਕ ਡੋਕ ਦਾ ਗੱਗੋਮਾਲ ਰਮਜ਼ਾਸ ਸਦਿਆਲ ਪੜੰਗ ਤੇ ਚੰਡੇੇ ਜਿਹੜੇ ਸਾਡੇ ਇਸ ਬੰਦਾ ਹਲਕੇ ਦੇ ਵਿੱਚ ਬਿਜਲੀ ਸਬਸਟੇਸ਼ਨ ਪਈਦੇ ਸੀਗੇ ਉਹ ਸਾਰੇ ਹੀ ਫਟੇ ਘਟ ਚੂੜੀਆਂ ਵਾਲੇ ਵੱਡੇ ਜਿਹੜਾ ਸਾਡਾ ਸਬਸਟੇਸ਼ਨ ਸੀਗਾ ਉਹਨੂੰ ਕੱਟ ਕਰਕੇ ਇੱਥੇ ਬਲ ਅਜ ਨਾਲੇ ਨਾਲ ਜੁੜ ਜਾਣਗੇ ਤੇ ਸਾਡਾ ਜਿਹੜਾ ਕੱਟ ਲਾਗਦਾ ਸੀ ਕੜੀ ਪਿਛੋ ਗਦਮੀਆਂ ਦੇ ਵਿੱਚ ਲੋਡ ਜਿਹੜਾ ਓਵਰਲੋਡ ਹੋ ਜਾਂਦਾ ਸੀਗਾ ਜਦੋਂ ਅਸੀਂ ਬਿਜਲੀ ਵਾਲਿਆਂ ਨੂੰ ਕਾਲ ਕਰਦੇ ਸੀ ਮੈਂ ਵੀ ਕਈ ਵਾਰ ਕਾਲ ਕਰਦਾ ਸੀ ਤਾਂ ਐਕਸਿਡੈਂਟ ਸਾਹਿਬ ਕਹਿੰਦੇ ਸਾਡ ਓਵਰਲੋਡ ਹੋ ਗਿਆ ਕੰਮ ਪਿੱਛੋਂ ਸਪਲਾਈ ਨਹੀਂ ਆਦੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਸਾਡੀ ਬਿਜਲੀ ਸਪਲਾਈ ਜਿਹੜੀ ਆ ਨਿਰੰਤਰ 24 ਘੰਟੇ ਅਜਨਾਲੇ ਦੇ ਵਿੱਚ ਉਹ ਜਿਆਦੀ ਹੈ। ਅਬ ਦੇਖੋ ਜੀ ਅੱਜ ਸਾਡੇ ਅਜਨਾਲੇ ਹਲਕੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਅਜਨਾਲੇ ਦੇ ਵਿੱਚ ਜਿਹੜਾ 66 ਕੇਵੀ ਸਬਸਟੇਸ਼ਨ ਸੀਗਾ ਇਹਨੂੰ ਅਸੀਂ 200 ਕੇਵੀ ਕੇਵੀ ਜੜਾਇਆ ਉਹ ਬਣਾਇਆ। ਆ ਸਾਡੇ ਮਾਨਯੋਗ ਮੰਤਰੀ ਸਾਹਿਬ ਸਰ ਗੁਰਪ੍ਰੀਤ ਸਿੰਘ ਜੀ ਢਾਲੀਵਾਲ ਸਾਹਿਬ ਇਹਨਾਂ ਦੀ ਜਦੋਂ ਤੋਂ ਹੀ 2 ਸਾਲ ਤੋਂ ਹੌਲਦਾ ਸੰਭਾਲਿਆ ਉਦੋਂ ਤੋਂ ਹੀ ਇਹਨਾਂ ਦੀ ਇੱਕ ਇਸ਼ਾ ਸੀਗੀ ਕਿ ਬਿਜਲੀ ਦੀ ਸਪਲਾਈ ਨੂੰ ਜਿਹੜਾ ਉਹ ਨਿਰਵਿਘਨ ਜਾਰੀ ਰੱਖਣ ਵਾਸਤੇ ਸਾਡਾ ਜਿਹੜਾ ਇਹ ਸਬਸਟੇਸ਼ਨ ਆ ਇਹਨੂੰ 220 ਕੇਵੀ ਕੀਤਾ ਜਾਵੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਜਿਹੜੀ ਡਿਮਾਂਡ ਸੀਗੀ ਉਹਨੂੰ ਮੰਨਿਆ ਤੇ 35 ਕਰੋੜ ਰੁਪਏ ਜਾਰੀ ਕੀਤਾ ਹੈ ਇਸ ਸਬਸਟੇਸ਼ਨ ਨੂੰ ਅਪਗ੍ਰੇਡ ਕਰਨ ਵਾਸਤੇ ਔਰ ਇੱਕ ਲਗਭਗ ਸਾਲ ਦੇ ਵਿੱਚ ਅਸੀਂ ਇਹਨੂੰ ਜਿਹੜਾ ਆਪਰੇਟਿਵ ਕਰ ਦਿਆਂਗੇ ਇਹਦੇ ਨਾਲ ਸਾਡੇ 66 ਕੇਵੀ ਦੇ ਜਿਹੜੇ ਲੱਗੇ ਚਾਰ ਪੰਜ ਜਿਹੜੇ ਸਟੇਸ਼ਨ ਸੀ ਵਿਜੇ ਵਿੱਚ ਗਗੋਮਾਲ ਆ ਅਜਨਾਲਾ ਆ ਚੱਕ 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 ਡੋਕ ਡੋਕ ਦਿਆਲ ਪੜਾਂਗਾ ਇਹ ਨਾ ਇਹ ਜਿਹੜੇ ਆ ਇਹ ਸਾਰੇ ਡੀ ਲੋਡ ਹੋ ਜਾਣਗੇ ਅੱਗੇ ਇਥੇ ਸਪਲਾਈ ਜਿਹੜੀ ਸੀਗੀ ਫਤੇਗੜ ਚੂੜੀਆਂ 220 ਕੇਵੀ ਤੋਂ ਆਉਂਦੀ ਸੀਗੀ ਹੁਣ ਸਿੱਧੀ ਸਪਲਾਈ ਜਿਹੜੀ ਆ ਇਥੋਂ ਦਿੱਤੀ ਜਾਊਗੀ ਔਰ ਇਹਦੇ ਤੇ ਅਸੀਂ 160 ਐਮਵੀਏ ਦਾ ਤੇ 100 ਐਮਵੀਏ ਦੇ ਦੋ ਟਰਾਂਸਫਾਰਮਰ ਵੀ ਰੱਖ ਰਹੇ ਆ ਔਰ 16 ਕਿਲੋਮੀਟਰ ਨਵੀਂ ਲਾਈਨ ਜਿਹੜੀ ਆ ਉਹ ਇਥੋਂ ਖਿੱਚਾਂਗੇ ਸੋ ਇਹਦੇ ਨਾਲ ਜਿਹੜਾ ਅਜ਼ਨਾਲਾ ਹਲਕਾ ਪੂਰੇ ਅਜ਼ਨਾਲੇ ਹਲਕੇ ਦੇ ਲਗਭਗ 750 ਪਿੰਡ ਜਿਹੜਾ ਆ ਉਹਦੇ ਨਾਲ ਕਵਰ ਹੋ ਜਾਊਗਾ ਉਹਨਾਂ ਨੂੰ ਬਿਜਲੀ ਦੀ ਨਰ ਵੈਕਨ ਸਪਲਾਈ ਜਿਹੜੀ ਆ ਉਹ ਉਹਦੇ ਵਿੱਚ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਪੇਸ਼ ਨਹੀਂ ਆਉਗੀ ਜੀਰੇ ਸਾਹਿਬ ਜਿਹੜੇ ਪਹਿਲੇ ਟਰਾਂਸਫਾਰਮਰ ਕਾਫੀ ਓਵਰਲੋਡ ਰਹਿੰਦੇ ਸੀ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਬਿਲਕੁਲ ਜਿਹੜੇ ਦੇਖੋ ਇਹ 200 ਵੀ ਕੀਤਾ ਹੀ ਅਸੀਂ ਤਾਂ ਆ ਕਿ ਜਿਹੜੇ ਬਾਕੀ ਹੈਗੇ ਨੇ ਜਿਹੜੇ ਓਵਰਲੋਡ ਰਹਿੰਦੇ ਸੀਗੇ ਉਹਨਾਂ ਨੂੰ ਡੀਲੋਡ ਕੀਤਾ ਜਾਵੇ ਜਦੋਂ ਵੀ ਕੋਈ ਚੀਜ਼ ਦੇ ਉੱਤੇ ਲੋਡ ਓਵਰਲੋਡ ਹੋ ਜਾਂਦੇ ਨੇ ਤੇ ਫਿਰ ਜਿੱਥੇ ਉਹ ਸਪਲਾਈ ਕਰ ਰਹੇ ਹੁੰਦੇ ਨੇ ਉੱਥੇ ਵੀ ਮੁਸ਼ਕਲ ਆ ਜਾਂਦੀ ਆ ਸੋ ਜਿੱਥੇ ਸਪਲਾਈ ਜਾ ਰਹੀ ਹੁੰਦੀ ਆ ਉੱਥੇ ਵੀ ਮੁਸ਼ਕਲ ਆ ਜਾਂਦੀ ਆ ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਵੀ ਐਸੇ ਲੱਗੇ ਹੋਏ ਆ ਕਿ ਸਾਡੇ ਜਿਹੜੇ ਟਰਾਂਸਫਾਰਮਰ ਨੇ ਜਿੱਥੇ ਜ਼ਿਆਦਾ ਕੋਈ ਲੋਡ ਆ ਉਹਨਾਂ ਨੂੰ ਡੀਲੋਡ ਕੀਤਾ ਜਾਵੇ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਫੀ ਟਰਾਂਸਫਾਰਮਰ ਜਿਹੜੇ ਨੇ ਡੀਲੋਡ ਕੀਤੇ ਨੇ ਅਸੀਂ ਕਦੇ-ਕਦੇ ਬੀ ਡੀ ਐਸ ਸਕੀਮ ਵੀ ਦਿੰਦੇ ਆ ਕਿ ਲੋਕ ਵੀ ਡਿਸਕਲੋਜ਼ ਕਰ ਦੇਣ ਕਿ ਉਹਨਾਂ ਦਾ ਕਿੰਨਾ ਲੋਡ ਆ ਤੇ ਉਹਨਾਂ ਦੇ ਲੋਡ ਦੇ ਹਿਸਾਬ ਨਾਲ ਅਸੀਂ ਟਰਾਂਸਫਾਰਮਰ ਜਿਹੜੇ ਆ ਉਹ ਰੱਖ ਦਿੰਨੇ ਆ ਇਹ 68 ਕੇਵੀ ਤੋਂ 220 ਕੇਵੀ ਕਰਨਾ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਅਜਨਾਲੇ ਹਲਕੇ ਵਾਸਤੇ ਆ ਜਿਹੜਾ ਮਾਨਯੋਗ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ ਸੋ ਮੈਂ ਇਸ ਮੌਕੇ ਤੇ ਅੱਜ ਅਜਨਾਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਤਾਲੀਵਾਲ ਸਾਹਿਬ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਇਹਨਾਂ ਨੂੰ ਵਧਾਈ ਵੀ ਦਿਨਾ ਸ਼ੁਭ ਕਾਮਨਾਵਾਂ ਦਿਨਾ ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ ਇਸ ਤਰ੍ਹਾਂ ਹੀ ਹਲਕੀ ਦੀ ਸੇਵਾ ਕਰਦੇ ਰਹੇ। ਸਭ ਦੇਖਿਆ ਜਿਵੇਂ ਬਿੱਲ ਕਾਫੀ ਪੈਂਡਿੰਗ ਪਏ ਆ ਸਰਕਾਰੀ ਦਰਾਂ ਦੇ ਖਾਕੇ ਦਸ ਤਰ੍ਹਾਂ ਦੇ। ਦੇਖੋ ਅਸੀਂ ਉਹਦੀ ਅਸੀਂ ਉਹਦੀ ਬਕਾਇਦਾ ਸਾਡੀਆਂ ਕੱਲ ਵੀ ਸਾਡੀ ਮੀਟਿੰਗ ਹੋਈ ਸੀਗੀ। ਅਸੀਂ ਉਹ ਬਹੁਤ ਜਲਦ ਜਿਹੜਾ ਆ ਉਹ ਉਹਨਾਂ ਦੀ ਕਲੀਅਰੈਂਸ ਜਿਹੜੀ ਆ ਉਹ ਕਰਵਾ ਰਹੇ। ਪਿੰਡ ਦੀ ਲਾਈਨਾਂ ਕਾਫੀ ਪੁਰਾਣੀਆਂ ਨੇ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਇਹ ਵੀ ਜਿਹੜਾ 68 ਕੇਵੀ ਆ 1968 ਦੇ ਵਿੱਚ ਬਣਿਆ ਸੀਗਾ 55 ਸਾਲ ਬਾਅਦ ਜਾ ਕੇ ਕਿਸੇ ਸਰਕਾਰ ਨੇ ਜਿਹੜੀ ਆ ਉਹ ਇਹਨਾਂ ਦੀ ਸੁਣੀ ਸੋ ਜਿਹੜੀਆਂ ਵੀ ਤਾਰਾਂ ਕਹਿਣ ਵਾਲੀਆਂ ਸੀਗੀਆਂ ਕਈ 5-7 ਸਾਲ 10 ਸਾਲ ਪਹਿਲਾਂ ਰਿਪੇਅਰ ਹੋਣ ਵਾਲੀਆਂ ਸੀਗੀਆਂ 25 ਕਰੋੜ ਮਿਲਿਆ ਹੈਨਾ ਤੇ ਉਹ ਫਿਰ ਮੁਸ਼ਕਲ ਤਾਂ ਹੈਗੀ ਸੀ ਕਿਉਂਕਿ ਸਰਕਾਰਾਂ ਨੇ ਕੰਮ ਹੀ ਨਹੀਂ ਕੀਤਾ ਇਸ ਖੇਤਰ ਦੇ ਵਿੱਚ ਹੁਣ ਅਸੀਂ ਹੋਰ ਸਕੀਮਾਂ ਦੇ ਤਹਿਤ ਕਾਫੀ ਪੈਸਾ ਜਿਹੜਾ ਬਿਜਲੀ ਵਿਭਾਗ ਦੇ ਵਿੱਚ ਜਿਹੜਾ ਉਹ ਵੱਖ-ਵੱਖ ਡਿਵੀਜ਼ਨਾਂ ਦੇ ਵਿੱਚ ਅਲੋਟ ਕਰ ਰਹੇ ਆ ਤਾਂ ਕਿ ਸਾਰਿਆਂ ਦੀ ਜਿਹੜੀ ਮੇਨਟੇਨੈਂਸ ਵੀ ਦੁਬਾਰਾ ਹੋਵੇ ਜਿੱਥੇ ਕੋਈ ਰਿਪਲੇਸਮੈਂਟ ਕਰਨ ਦੀ ਲੋੜ ਆ ਰਿਪਲੇਸ ਵਗੈਰਾ